ਮੁੱਕ ਗਈ ਫੀਮ ਡੱਬੀ 'ਚ, ਜਿਨ੍ਹਾਂ ਦੀ ਡੱਬੀਆਂ ਪਈਆਂ ਨੂੰ ਇੱਕ ਵਾਰੀ ਡੱਬੀਆਂ ਜ਼ਰੂਰ ਚੈੱਕ ਕਰਨਗੇ, ਯਾਰ ਫਿਲਮ ਵੀ ਆ ਰਹੀ ਹੋਣੀ ਤੇ ਤਿਆਰੀ, ਸਾਨੂੰ ਤਾਂ ਫਰੀਡਮ ਮਿਲ ਗਈ।
ਆਪਾਂ ਬਿਲਕੁਲ ਵੀ ਇਹਦੇ ਵਿੱਚ ਨਸ਼ਿਆਂ ਨੂੰ ਗਲੋਰੀਫਾਈ ਨਹੀਂ ਕੀਤਾ। ਮੈਂ ਕਿਤੇ ਨਿਊਜ਼ ਦੇ ਵਿੱਚ ਇੱਕ ਕਲਿੱਪ ਦੇਖੀ ਸੀਗੀ, ਕਿਸੇ ਮੰਤਰੀ ਨੇ ਇਹ ਗੱਲ ਮੁੱਦਾ ਚੱਕਿਆ ਸੀਗਾ।
ਕਾਫੀ ਬੰਦੇ ਆ ਚੱਕੇ ਮੁੱਦੇ
ਹਾਂਜੀ ਹਾਂਜੀ, ਕਾਫੀ ਕਾਫੀ ਬੰਦਿਆਂ ਨੇ ਚੱਕਿਆ ਸੀਗਾ ਵੀ ਇਹਨੂੰ ਲੀਗਲ ਕਰ ਦਿੱਤਾ ਜਾਵੇ ਇਹਦੀ ਖੇਤੀ ਨੂੰ। ਹੁਣ ਫੀਮ ਖਾ ਕੇ ਕਿੱਦਾਂ ਫੀਲ ਹੁੰਦਾ?
ਅਲੀ ਗਲੇ
ਹੁਣ ਕਿਰਦਾਰਾਂ ਦੀ ਥੋੜੀ ਜਿਹੀ ਇਹ ਜਰਨੀ ਹੈ ਵੀ ਉਹਨਾਂ ਦੇ ਜਦੋਂ ਤੋਟ ਲੱਗਦੀ ਹੈ, ਜਦੋਂ ਅਮਲ ਦੀ ਤੋਟ ਲੱਗਦੀ ਹੈ, ਕੀ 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 ਹਿੱਲੇ ਕਰਦੇ ਆ, ਉਹ ਵਾਲਾ ਮਸਲਾ।
ਤੁਹਾਡੇ ਅਮਰ
ਸਾਡਾ ਇੱਕ ਵੀ ਕਿਰਦਾਰ ਰੱਜਿਆ ਪੁੱਜਿਆ ਨਹੀਂ, ਸਾਡੇ ਹਰ ਕਿਰਦਾਰ ਦੀ ਫੀਮ ਮੁੱਕੀ ਹੋਈ ਹੈ ਫਿਲਮ 'ਚ।
ਮਲਾਕ। ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਫਿਲਮਾਂ ਕਈ ਬਣਦੀਆਂ ਨੇ, ਕਈ ਅ, ਅਨੋਖੇ ਨਾਮ ਵੀ ਹੁੰਦੇ ਨੇ। ਅੱਜ ਉਸ ਦੇ ਵਿੱਚ ਹੀ ਇੱਕ ਨਾਮ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਪੰਜਾਬ ਦਾ ਹੀ ਇਹ ਨਾਮ ਬਣਾਇਆ ਹੋਇਆ ਹੈ। ਗਾਣਿਆਂ ਫਿਲਮਾਂ 'ਚ ਪਹਿਲਾਂ ਅਸੀਂ ਇਹਨਾਂ ਚੀਜ਼ਾਂ ਨੂੰ ਦੇਖਦੇ ਆਏ ਹਾਂ, ਅ, ਕਈ ਗਾਣਿਆਂ 'ਚ ਜ਼ਿਕਰ ਹੋਇਆ, ਤਾਂ ਹੁਣ ਇਹਦੇ ਤੇ ਇੱਕ ਫਿਲਮ ਆ ਚੁੱਕੀ ਹੈ ਅ, ਜਿਹੜੀ ਕਿ ਅ, ਕਿੰਨੀ ਤਰੀਕ ਨੂੰ? ਸਤਾਈ ਉਨੱਤੀ ਅਗਸਤ ਨੂੰ ਸਿਨੇਮਾ ਘਰਾਂ 'ਚ ਲੱਗੇਗੀ।
ਇਹ ਉਨੱਤੀ ਅਗਸਤ ਨੂੰ ਸਿਨੇਮਾ ਘਰਾਂ 'ਚ।
ਤੇ ਸਾਡੇ ਨਾਲ ਡਾਇਰੈਕਟਰ ਸਾਹਿਬ ਗੌਰਵ ਰਾਣਾ ਜੀ ਹੈਗੇ ਨੇ। ਸਭ ਤੋਂ ਪਹਿਲਾਂ ਕਹਿੰਦੇ ਨੇ ਜਿਹੜੇ ਫੀਮ ਕਹਿੰਦੇ ਨੇ ਮੁੱਕ ਗਈ ਡੱਬੀ, ਕਹਿੰਦੇ ਮੁੱਕਣ ਨਹੀਂ ਦਿੰਦੇ ਜਿਹੜੇ ਖਾਂਦੇ ਨੇ।
ਨਹੀਂ ਦੇਖੋ, ਮੁੱਕਣ ਦਿੰਦੇ ਕਿ ਨਹੀਂ ਦਿੰਦੇ ਉਨੀ ਤਾਂ ਮੈਨੂੰ, ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, ਮੁੱਕਣ ਦਿੰਦੇ ਕਿ ਨਹੀਂ ਮੁੱਕਣ ਦਿੰਦੇ ਇਹ ਤਾਂ ਮੈਨੂੰ ਇੰਨੀ ਕੋਈ ਨੌਲੇਜ ਹੈ ਨਹੀਂ ਉਹਦੇ ਬਾਰੇ।
ਹੂੰ
ਆਪਾਂ ਜਿੰਨੀ ਕੁ ਰਿਸਰਚ ਕੀਤੀ ਹੈ ਉਨਾ ਕੀ ਮੈਂ ਗੈਦਰ ਅਪ ਕਰਕੇ ਆਪਾਂ ਸਕ੍ਰਿਪਟ ਦੇ ਉੱਤੇ ਕੰਮ ਕਰਕੇ ਤੇ ਉੱਦਾਂ ਦੀ ਚੀਜ਼ ਪ੍ਰੈਜ਼ੈਂਟ ਕੀਤੀ ਹੈ।
ਹੂੰ
ਬਾਕੀ ਤੁਸੀਂ ਕਿਹਾ ਵੀ ਇਸ ਗੱਲ ਦੇ ਉੱਤੇ ਪਹਿਲਾਂ ਗਾਣੇ ਆ ਚੁੱਕੇ ਹੈ, ਹੁਣ ਫਿਲਮ ਵੀ ਆ ਗਈ ਹੈ, ਤੇ ਮੈਂ ਉਹੀ ਗੱਲ ਮੈਂ ਤੁਹਾਨੂੰ ਕਹੂੰਗਾ ਕਿ ਗਾਣਿਆਂ ਦੇ ਵਿੱਚ ਜਾਂ ਹੋਰ ਕਿਤੇ ਥਰਡ ਜਗ੍ਹਾ ਦੇ ਉੱਤੇ ਜਿਵੇਂ ਆਪਾਂ ਕਹਿੰਦੇ ਨਾ ਵੀ ਗਲੋਰੀਫਾਈ ਕੀਤਾ ਜਾਂਦਾ ਨਸ਼ਿਆਂ ਨੂੰ, ਸੋ ਸਾਡੀ ਫਿਲਮ ਬਿਲਕੁਲ ਉਹਦੇ ਉਲਟ ਹੈ।
ਹੂੰ ਹੂੰ
ਮਤਲਬ ਆਪਾਂ ਕਿਤੇ ਵੀ ਇਸ ਚੀਜ਼ ਨੂੰ ਗਲੋਰੀਫਾਈ ਨਹੀਂ ਕਰ ਰਹੇ ਫਿਲਮ ਦੇ ਵਿੱਚ।
ਹੂੰ ਹੂੰ
ਸਿਰਫ ਉਹ ਹੈ ਕਿ ਵੀ ਆਪਾਂ ਜੇ ਲੋਕਾਂ ਤੱਕ ਪਹੁੰਚਣਾ ਹੈ ਤਾਂ ਇੱਕ ਪੋਪੂਲਰ ਟਾਈਟਲ ਹੋਣਾ ਬਹੁਤ ਜ਼ਰੂਰੀ ਹੈ, ਜਿਹੜੀ ਗੱਲ ਲੋਕਾਂ ਨੂੰ, ਲੋਕਾਂ ਦੇ ਵਿੱਚ, ਉਹਨਾਂ ਦੇ ਜ਼ਿਹਨ ਦੇ ਵਿੱਚ ਆਲਰੇਡੀ ਹੋਵੇ।
ਮਤਲਬ ਤੁਹਾਡੀ ਜਿਹੜੀ ਇੱਕ ਮੁੱਕ ਗਈ ਫੀਮ ਡੱਬੀ 'ਚ, ਜਿਨ੍ਹਾਂ ਦੀ ਡੱਬੀਆਂ ਪਈਆਂ ਨੂੰ ਇੱਕ ਵਾਰੀ ਡੱਬੀਆਂ ਜ਼ਰੂਰ ਚੈੱਕ ਕਰਨਗੇ, ਯਾਰ ਫਿਲਮ ਵੀ ਆ ਰਹੀ ਹੋਣੀ ਤੇ ਤਿਆਰੀ, ਸਾਨੂੰ ਤਾਂ ਫਰੀਡਮ ਮਿਲ ਗਈ।
ਹਾਂਜੀ ਹਾਂਜੀ, ਚਲੋ ਡੱਬੀਆਂ ਚੈੱਕ ਕਰਨਗੇ ਕਿ ਨਹੀਂ, ਉਹਨਾਂ ਨੂੰ ਫਿਲਮ ਜ਼ਰੂਰ ਜਾ ਕੇ ਚੈੱਕ ਕਰਨੀ ਚਾਹੀਦੀ ਹੈ ਵੀ ਕਿੱਦਾਂ ਦੀ ਬਣੀ ਹੈ। ਤੇ ਆਪਾਂ ਬਿਲਕੁਲ ਵੀ ਇਹਦੇ ਵਿੱਚ ਨਸ਼ਿਆਂ ਨੂੰ ਗਲੋਰੀਫਾਈ ਨਹੀਂ ਕੀਤਾ, ਜਿੱਦਾਂ ਵੀ ਟਾਈਟਲ ਸੁਣ ਕੇ ਸਾਨੂੰ ਲੱਗਦਾ ਵੀ ਆਪਾਂ ਸਾਡੇ ਜਿਹੜੇ ਵੀ ਕਿਰਦਾਰ ਹੈ ਫਿਲਮ ਦੇ ਵਿੱਚ ਉਹ ਸਾਰੇ ਨਾ ਵਿਕਟਿਮ ਹੈ ਇਸ ਗੱਲ ਦੇ ਵੀ ਜਿਹੜੀ ਜਿਹੜਾ ਜਿਹੜੀ ਤਾਕਤ ਹੈ ਇਹਦੇ ਮਗਰ ਉਹ ਕੁਝ ਹੋਰ ਹੈ।
ਹੂੰ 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 ਹੂੰ
ਜਿਹੜੇ ਪਿੰਡਾਂ ਦੇ ਵਿੱਚ ਆਮ ਇਨਸਾਨ ਜਾਂ ਸਾਡੇ ਪੰਜਾਬ ਦੇ ਵਿੱਚ ਜਿਹੜੇ ਆਮ ਬੰਦੇ, ਸਾਡੀ ਆਮ ਜਨਤਾ, ਉਹ ਕਿਤੇ ਨਾ ਕਿਤੇ ਵਿਕਟਿਮ ਹੋਈ ਹੋਈ ਹੈ ਇੱਕ ਸੈਟਅਪ ਦੇ ਜਾਂ ਜਿੱਦਾਂ ਵੀ।
ਹੂੰ ਹੂੰ ਹੂੰ
ਤੇ ਹਾਲਾਂਕਿ ਆਪਾਂ ਕੋਈ ਇੱਦਾਂ ਦਾ ਮੈਸੇਜ ਨਹੀਂ ਆਪਾਂ ਇਹਦੇ ਵਿੱਚ ਕਿ ਵੀ ਯਾਰ ਕੌਣ ਸਹੀ ਕੌਣ ਗਲਤ ਹੈ, ਆਪਾਂ ਇੱਕ ਗੱਲ ਕਹੀ ਹੈ, ਉਹ ਤੁਸੀਂ ਜਾ ਕੇ ਥੀਏਟਰਾਂ ਦੇ ਵਿੱਚ ਦੇਖਣਾ ਵੀ ਆਪਾਂ ਫੇਵਰ 'ਚ ਗੱਲ ਕੀਤੀ ਹੈ ਕਿ ਉਹਦੇ ਅਗੇਂਸਟ ਕੀਤੀ ਹੈ ਤੇ ਕਿੰਨੇ ਕੁ ਪਰਸੈਂਟ ਪਰਸੈਂਟ ਆਪਾਂ ਸਕਸੈਸਫੁਲ ਹੋਏ ਹਾਂ।
ਹੂੰ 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 ਨਹੀਂ, ਤੁਹਾਡੇ ਫੇਵਰ 'ਚ ਤਾਂ ਬੜੇ ਆਣਗੇ ਪੰਜਾਬ 'ਚ, ਈਵਨ ਕਿ ਕਈ ਲੀਡਰ ਵੀ ਫੀਮ ਦੇ ਹੱਕ 'ਚ ਆਏ ਨੇ। ਤੁਹਾਡੇ ਹੱਕ 'ਚ ਤਾਂ ਮੈਨੂੰ ਲੱਗਦਾ ਜਿਹੜੇ ਸ਼ੌਕੀਨ ਨੇ ਉਹ ਤਾਂ ਜ਼ਰੂਰ ਵੇਖਣ ਆਣਗੇ ਵੀ ਵੇਖੇ ਸੀ ਵੀ ਸਾਡੀ ਗੱਲ ਹੋਈ ਅੱਜ।
ਮੈਂ ਕਿਤੇ ਨਿਊਜ਼ ਦੇ ਵਿੱਚ ਇੱਕ ਕਲਿੱਪ ਦੇਖੀ ਸੀਗੀ, ਕਿਸੇ ਮੰਤਰੀ ਨੇ ਇਹ ਗੱਲ ਮੁੱਦਾ ਚੱਕਿਆ ਸੀਗਾ।
ਹਾਂ ਕਾਫੀ ਬੰਦੇ ਆ ਚੱਕੇ ਮੁੱਦੇ।
ਹਾਂਜੀ ਹਾਂਜੀ, ਕਾਫੀ ਕਾਫੀ ਬੰਦਿਆਂ ਨੇ ਚੱਕਿਆ ਸੀਗਾ ਵੀ ਇਹਨੂੰ ਲੀਗਲ ਕਰ ਦਿੱਤਾ ਜਾਵੇ ਇਹਦੀ ਖੇਤੀ ਨੂੰ।
ਹੂੰ ਹੂੰ ਹੂੰ
ਸੋ ਪਤਾ ਨਹੀਂ ਹੁਣ ਤੇ ਆਪਾਂ ਨੇ ਫਿਲਮ ਬਣਾਈ ਆ, ਆਪਾਂ ਓਨੈਸਟਲੀ ਸਿਰਫ ਮਨੋਰੰਜਨ ਦੇ ਪੱਖ ਨੂੰ ਮੂਹਰੇ ਰੱਖ ਕੇ ਅਤੇ ਵਿੱਚ ਉਹ ਕਾਮੇਡੀ ਦੇ ਵਿੱਚ ਲਪੇਟ ਕੇ ਮਾੜਾ ਮੋਟਾ ਜਿਹੜਾ ਸੁਨੇਹਾ ਜਿਹੜਾ ਯੂਥ ਨੂੰ ਵੀ ਜਿਹੜੇ ਥੋੜ੍ਹਾ।
ਹੂੰ ਹੂੰ ਹੂੰ।
ਹਾਂ ਹਾਂ
ਜਦੋਂ ਫਿਲਮ ਬਣਾ ਰਹੇ ਸੀ ਤੁਸੀਂ, ਉਦੋਂ ਕਿੰਨਾ ਕੋਈ ਚੈਲੰਜ ਹੁੰਦੇ ਨੇ ਜਦੋਂ ਤੁਸੀਂ ਪਿੰਡਾਂ 'ਚ ਸ਼ੂਟ ਕੀਤਾ ਹੋਣਾ, ਜਿਹੜੇ ਪਿੰਡਾਂ ਜਾਂਦੇ ਜੇ ਉੱਥੇ ਦੋ ਚਾਰ ਹਮਲੀ ਇਕੱਠੇ ਮਿਲ ਜਾਂਦੇ ਹੋਣਗੇ, ਉਹ ਕਹਿੰਦੇ ਹੋਣਗੇ ਇੱਥੇ ਤਾਂ ਸਾਡਾ ਜ਼ਿਕਰ ਹੋ ਰਿਹਾ, ਇਹਨਾਂ ਕੋਲ ਤਾਂ ਜਾਣਾ ਚਾਹੀਦਾ।
ਉਹ ਕਈ ਵਾਰੀ ਹੁੰਦਾ ਹੈ ਜੀ ਇੱਦਾਂ ਦੇ ਇੱਦਾਂ ਦੇ ਨਹੀਂ ਨਹੀਂ ਇੱਦਾਂ ਦੇ ਇੱਦਾਂ ਦੇ ਹੁੰਦੇ ਆ, ਮਾੜੇ ਮੋਟੇ ਮਸਲੇ ਹੁੰਦੇ ਆ, ਉਹ ਸਾਡੀ ਟੀਮ ਹੁੰਦੀ ਹੈ ਫਿਰ ਉਹ ਮੈਨੇਜ ਕਰ ਲੈਂਦੀ ਹੁੰਦੀ ਆ, ਸਾਂਭ ਲੈਂਦੀ ਹੁੰਦੀ।
ਉਹਨਾਂ ਮੰਗੀ ਨਹੀਂ ਆ ਕੇ ਫੀਮ ਹੀ ਦੇ ਦਿਓ ਸਾਨੂੰ? ਆਇਆ ਸੀ ਕੋਈ ਵਾਰ?
ਨਹੀਂ, ਬਿਲਕੁਲ ਆਉਂਦੇ ਹੈ ਅਤੇ ਆਫ ਕੋਰਸ ਉਹਨਾਂ ਦਾ ਉਹਨਾਂ ਉਹ ਇੱਕ ਉਹਨਾਂ ਦਾ ਇੱਕੋ ਹੀ ਸੁਰ ਲੱਗਾ ਹੁੰਦਾ ਅਤੇ ਉਹਨਾਂ ਨੂੰ ਫਿਰ ਸਮਝਾਉਣਾ ਪੈਂਦਾ ਵੀ ਨਹੀਂ, ਆਪਾਂ ਇਹ ਫਿਲਮ ਬਣਾ ਰਹੇ ਹਾਂ ਅਤੇ ਇਹ ਵੀ ਸਾਡਾ ਸੀਰੀਅਸ ਕੰਮ ਹੈ ਅਤੇ ਆਪਾਂ ਥੋੜ੍ਹਾ ਜਿਹਾ ਇਹਦੇ ਕੰਮ 'ਤੇ ਧਿਆਨ ਦੇਣਾ ਚਾਹੁੰਦੇ ਹਾਂ।
ਹੂੰ
ਉਹਨਾਂ ਨੂੰ ਥੋੜ੍ਹਾ ਇਹ ਲੱਗਦਾ ਵੀ ਯਾਰ ਫਿਲਮਾਂ ਵਾਲੇ ਹੈ, ਹੈ ਨਾ, ਮੇਲਾ ਲੱਗਾ ਉੱਥੇ ਵੀ ਚਲੋ ਆ ਕੇ ਥੋੜ੍ਹਾ ਸ਼ੁਗਲ ਮੇਲੇ ਜੇ ਕਰ ਨਹੀਂ, ਪਰ ਫਿਰ ਮੈਨੇਜ ਹੋ ਜਾਂਦਾ, ਕੋਈ ਨਹੀਂ, ਉਹ ਤਾਂ ਕੋਈ ਚੱਕਰ ਨਹੀਂ।
ਹੂੰ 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 ਹੂੰ। ਮਤਲਬ ਜਦੋਂ ਮਤਲਬ ਪੋਜ਼ੀਟਿਵਿਟੀ ਤੁਹਾਨੂੰ ਲੱਗਦੀ ਜਦੋਂ ਤੁਸੀਂ ਉੱਥੇ ਕੀਤਾ, ਲੋਕਾਂ ਦਾ ਰਿਸਪੌਂਸ ਕਿਵੇਂ ਸੀ ਜਿੱਥੇ ਤੁਸੀਂ ਕਹਿੰਦੇ ਚਲੋ ਕਿ ਨਾ ਪਹਿਲਾਂ ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਨਾ, ਕਈ ਵਾਰ ਤੁਸੀਂ ਦੱਸਦੇ ਨਹੀਂ ਹੁੰਦੇ ਇਹਨਾਂ ਚੀਜ਼ਾਂ ਬਾਰੇ।
ਨਹੀਂ, ਰਿਸਪੌਂਸ ਨਾ ਲੋਕਲ ਪੰਜਾਬ ਦੇ ਵਿੱਚ ਜਿੱਥੇ ਵੀ ਆਪਾਂ ਸ਼ੂਟ ਕਰਦੇ ਹਾਂ ਨਾ, ਪੰਜਾਬ ਦੀ ਜਨਤਾ ਬਹੁਤ ਸਪੋਰਟ ਕਰਦੀ ਹੈ।
ਹੂੰ
ਪੰਜਾਬੀ ਸਿਨੇਮਾ ਅੱਜ ਜਿੱਥੇ ਤੱਕ ਪਹੁੰਚਿਆ, ਉਹਦੇ ਚੱਕਰ ਉਹ ਉਹਦਾ ਮੇਨ ਮਸਲਾ ਇਹੀ ਹੈ ਕਿ ਲੋਕੀ ਦੇਖਣਾ ਵੀ ਪਸੰਦ ਕਰਦੇ ਆ ਅਤੇ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਸ਼ੂਟ ਕਰਨ ਜਾਂਦੇ ਹੋ, ਆਪਾਂ ਮੋਰਿੰਡਾ ਬੈਲਟ 'ਚ ਸ਼ੂਟ ਕੀਤਾ ਕਾਫੀ ਸਾਰੇ ਪਿੰਡਾਂ ਦੇ ਵਿੱਚ, ਅਤੇ ਲੋਕੀ ਬਹੁਤ ਵੱਧ ਵੱਧ ਕੇ ਸਪੋਰਟ ਕਰਦੇ ਆ, ਉੱਦਾਂ ਦਾ ਕੋਈ ਮਸਲਾ ਨਹੀਂ।
ਹੂੰ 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 ਹੂੰ। ਹੁਣ ਪ੍ਰਮੋਸ਼ਨ ਲਈ ਕਿੱਥੇ ਕਿੱਥੇ ਜਾ ਰਹੇ ਹੋ, ਕਿਹੜੇ ਕਿਹੜੇ ਅਦਾਰਿਆਂ ਨੂੰ ਚੁਣ ਰਹੇ ਹੋ ਕਿ?
ਪ੍ਰਮੋਸ਼ਨ ਲਈ ਤਾਂ ਦੇਖੋ ਮੈਨੂੰ ਲੱਗਦਾ ਕਿ ਸਭ ਤੋਂ ਮੇਨ ਜਿਹੜੀ ਚੀਜ਼ ਹੈ ਉਹ ਸਾਡੇ ਕੋਲ ਹੈਗੀ ਹੈ ਵੀ ਸਾਡਾ ਟਾਈਟਲ ਬਹੁਤ ਇੰਟਰਸਟਿੰਗ ਹੈ ਅਤੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਹੁਣ ਟ੍ਰੇਲਰ ਅਤੇ ਟੀਜ਼ਰ ਦਾ ਰਿਸਪੋਂਸ ਬਹੁਤ ਸੋਹਣਾ ਆਇਆ ਅਤੇ ਮੇਜਰਲੀ ਤਾਂ ਆਪਾਂ ਔਨਲਾਈਨ ਸਾਡੀ ਫਿਲਮ ਕਾਫੀ ਪਾਪੂਲਰ ਹੋ ਚੁੱਕੀ ਹੈ।
ਹੂੰ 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 ਹੂੰ
ਅਦਰਵਾਈਜ਼ ਆਪਾਂ ਆਲ ਓਵਰ ਪੰਜਾਬ ਉੱਦਾਂ ਵਿਜ਼ਿਟਸ ਵੀ ਕਰ ਰਹੇ ਹਾਂ। ਹੁਣ ਆਪਾਂ ਚੰਡੀਗੜ੍ਹ ਆ, ਆਪਾਂ ਜਲੰਧਰ ਵੀ ਕਰਨਾ, ਅੰਮ੍ਰਿਤਸਰ, ਕਾਲਜਾਂ ਤੱਕ ਕਾਲਜਾਂ ਤੱਕ ਬਿਲਕੁਲ ਜਾ ਰਹੇ ਹਾਂ ਜੀ।
ਹੂੰ। ਕਾਲਜਾਂ ਤੱਕ ਜਾ ਰਹੇ ਕਿ ਨਹੀਂ?
ਆਪਾਂ ਇੱਕ ਆਲਰੇਡੀ ਕਾਲਜ 'ਚ ਇੱਕ ਇੱਕ ਦੋ ਕਾਲਜਾਂ 'ਚ ਵਿਜ਼ਿਟ ਕਰ ਚੁੱਕੇ ਹਾਂ ਆਲਰੇਡੀ ਜੀ।
ਮਤਲਬ ਉਹਨਾਂ ਦੇ ਵੱਲੋਂ ਰਿਸਪੌਂਸ ਦਿੱਤਾ ਗਿਆ, ਮਤਲਬ ਜੋ ਵੀ ਉਹਨਾਂ ਦੀ ਟੀਮ ਹੋਣੀ, ਉਹਨਾਂ ਨੇ ਇੱਕ ਵਧੀਆ ਕਿਹਾ ਗਿਆ ਵੀ ਚਲੋ ਤੁਸੀਂ ਕਿਸੇ, ਕਿਉਂਕਿ ਫਿਲਮਾਂ ਹਮੇਸ਼ਾ ਮੈਸੇਜ ਦਿੰਦੀਆਂ ਨੇ, ਜੋ ਤੂੰ ਮੈਸੇਜ ਲੈਣਾ ਚਾਹੁੰਦੇ ਮੈਸੇਜ ਹੁੰਦਾ, ਜੇ ਉਹਨੂੰ ਆਪਦੇ ਆਪ ਤੇ ਲੈਣਾ ਚਾਹਣ ਉਹ ਇਹ ਉਹ ਤਾਂ ਇੱਕ ਕਹਾਣੀਆਂ ਹੁੰਦੀਆਂ ਨੇ।
ਹਾਂਜੀ, ਮੈਂ ਨਹੀਂ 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 ਬੇਸਿਕਲੀ ਮੈਂ ਤੁਹਾਡੀ ਗੱਲ ਸਮਝ ਗਿਆ ਤੁਸੀਂ ਕੀ ਪੁੱਛਣਾ ਚਾਹੁੰਦੇ ਵੀ ਕਾਲਜਾਂ ਦੇ ਵਿੱਚ ਕੋਈ ਓਬਜੈਕਸ਼ਨ ਤਾਂ ਨਹੀਂ ਹੋਈ ਟਾਈਟਲ ਨੂੰ ਲੈ ਕੇ।
ਹੂੰ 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 ਹੂੰ
ਬੇਸਿਕਲੀ ਜਦੋਂ ਵੀ ਪ੍ਰਮੋਸ਼ਨ ਕਰਨ ਜਾਂਦੇ ਆ ਨਾ, ਤਾਂ ਉਹ ਬੇਸਿਕ ਸਿਨੋਪਸਿਸ ਅਤੇ ਕਹਾਣੀ ਬਾਰੇ ਪੁੱਛਦੇ ਆ ਅਤੇ ਜਦੋਂ ਆਪਾਂ ਉਹਨਾਂ ਨੂੰ ਕਹਾਣੀ ਸੁਣਾਈ ਦੀ ਹੈ ਅਤੇ ਉਹਨਾਂ ਨੂੰ ਲੱਗਦਾ ਵੀ ਯਾਰ ਇਹ ਤਾਂ ਸੋਹਣੀ ਫਿਲਮ ਹੈ, ਇਹ ਤਾਂ ਬੜੀ ਪੋਜ਼ੀਟਿਵ ਗੱਲ ਕੀਤੀ ਹੈ ਵੀ ਇਹ ਯੂਥ ਸੈਂਟਰਿਕ ਗੱਲ ਹੈ ਅਤੇ ਇਹ ਸਾਡੇ ਯੂਥ ਨੂੰ ਇਹ ਗੱਲ ਦੱਸਣੀ ਜਾਂ ਸਾਡੇ ਯੂਥ ਨੂੰ ਇਹ ਫਿਲਮ ਦੇਖਣੀ ਚਾਹੀਦੀ ਹੈ।
ਹੂੰ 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 ਹੂੰ
ਯੂਥ ਹੋਵੇ ਚਾਹੇ ਮਿਡਲ ਏਜ ਹੋਵੇ ਚਾਹੇ ਓਲਡ ਏਜ 'ਚ ਹੋਵੇ, ਟੱਬਰ ਸਾਰੇ ਨੂੰ ਬੈਠ ਕੇ ਫਿਲਮ, ਮਤਲਬ ਉੱਦਾਂ ਦੀ ਸਾਫ਼ ਸੁਥਰੀ ਫਿਲਮ ਹੈ ਅਤੇ ਇਹ ਕਾਲਜਾਂ ਦੇ ਵਿੱਚ ਸਾਨੂੰ ਪ੍ਰਮੋਸ਼ਨ ਕਰਨ ਦਾ ਮੌਕਾ ਮਿਲ ਰਿਹਾ।
ਹੂੰ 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 ਹੂੰ
That means ਕਿ ਫਿਲਮ ਦੇ ਵਿੱਚ ਕੁਛ ਵੀ ਇੱਦਾਂ ਦਾ ਹੈ ਨਹੀਂ ਕਿ ਜਿਹੜਾ ਤੁਸੀਂ ਪਰਿਵਾਰ ਦੇ ਨਾਲ ਬਹਿ ਕੇ ਨਾ ਦੇਖ ਸਕੋ, ਸਗੋਂ ਪਰਿਵਾਰ ਦੇ ਨਾਲ ਹੀ ਬਹਿ ਕੇ ਸਵਾਦ ਆਊਗਾ ਤੁਹਾਨੂੰ ਦੇਖਣ।
ਹੂੰ ਹੂੰ। ਫੀਮ ਦਾ ਸਹੀ ਸਵਾਦ ਤੁਹਾਨੂੰ ਇਹ ਹੋਣਾ, ਫਿਰ ਡਾਇਰੈਕਟਰ ਸਾਹਿਬ ਨੇ ਫੀਮ ਚੱਕ ਕੇ ਵੇਖੀ ਵੀ ਫੀਮ ਤੋਂ ਬਾਅਦ ਦਾ ਸਵਾਦ ਕੀ ਹੁੰਦਾ, ਜਾਂ ਫੀਮ, ਕਿਉਂਕਿ ਫੀਮ ਦੀ ਕਹਾਣੀ ਨੂੰ ਡਾਇਰੈਕਟ ਕੀਤਾ ਤੇ ਫਿਰ ਉਹਨਾਂ ਦੇ ਇਮੋਸ਼ਨ ਵੀ ਪਤਾ ਹੋਣੇ ਚਾਹੀਦੇ ਨੇ, ਫੀਮ ਖਾਣ ਤੋਂ ਬਾਅਦ ਇਮੋਸ਼ਨ ਕਿਹੜੇ ਹੁੰਦੇ ਨੇ।
ਨਹੀਂ, ਮੈਂ ਤੁਹਾਨੂੰ ਉਹੀ ਮੈਂ ਦੱਸ ਰਿਹਾ ਕਿ ਮੈਂ ਤਾਂ ਕਦੇ ਇੱਦਾਂ ਦਾ ਕੁਝ ਟਰਾਈ ਕੀਤਾ ਨਹੀਂ ਅਤੇ ਨਾ ਹੀ ਫਿਲਮ ਦੇ ਵਿੱਚ ਕਿਸੇ ਵੀ ਕਿਰਦਾਰ ਨੇ ਟਰਾਈ ਕੀਤਾ ਅਸਲ ਦੇ ਵਿੱਚ, Because film ਦੀ ਨਹੀਂ ਨਹੀਂ ਹਾਂ ਬਿਲਕੁਲ ਬਿਲਕੁਲ, ਫਿਲਮ ਦੇ ਪਹਿਲੇ ਫਰੇਮ ਤੋਂ ਲੈ ਕੇ ਜਿੱਥੇ ਤੱਕ ਫਿਲਮ ਮੁੱਕਦੀ ਹੈ ਉੱਥੇ ਤੱਕ ਕਿਸੇ ਵੀ ਕਿਰਦਾਰ ਨੂੰ ਫੀਮ ਮਿਲਦੀ ਹੈ ਨਹੀਂ ਮਿਲਦੀ, ਮਤਲਬ ਪਹਿਲੇ ਫਰੇਮ ਤੋਂ ਉਹਨਾਂ ਦੀ ਡੱਬੀ ਖਾਲੀ ਹੈ।
ਅੱਛਾ ਅੱਛਾ। senior ਸੀਨੀਅਰ ਆਰਟਿਸਟ ਪਾਏ ਹੋਏ ਨੇ ਤੁਸੀਂ ਬੜੇ ਬੜੇ। ਹੂੰ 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 ਅੱਛਾ।
ਸੋ ਸਾਨੂੰ ਸਾਨੂੰ ਹੁਣ ਫੀਮ ਖਾ ਕੇ ਕਿੱਦਾਂ ਫੀਲ ਹੁੰਦਾ, ਹੁਣ ਕਿਰਦਾਰਾਂ ਦੀ ਥੋੜ੍ਹੀ ਜਿਹੀ ਇਹ ਜਰਨੀ ਹੈ ਵੀ ਉਹਨਾਂ ਨੂੰ ਜਦੋਂ ਤੋਟ ਲੱਗਦੀ ਹੈ, ਜਦੋਂ ਅਮਲ ਦੀ ਤੋਟ ਲੱਗਦੀ ਹੈ, ਕੀ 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 ਹਿੱਲੇ ਕਰਦੇ ਹੈ, ਉਹ ਵਾਲਾ ਮਸਲਾ ਫਿਲਮ ਦੇ ਵਿੱਚ।
ਖਾਲੀ ਵਾਲੇ ਤੁਹਾਡੇ ਅਮਲ। ਹੂੰ ਮਤਲਬ ਅਮਲੀ ਵੀ ਦੋ ਤਰ੍ਹਾਂ ਦੇ ਹੁੰਦੇ ਨੇ, ਇੱਕ ਰੱਜੇ ਪੁੱਜੇ ਹੁੰਦੇ ਨੇ ਤੁਹਾਡੇ ਵਾਲੇ, ਮ- ਅਮਲੀ ਦੂਜੇ ਨੇ ਜਿਹੜੇ
ਬਿਲ ਬਿਲਕੁਲ ਬਿਲਕੁਲ, ਸਾਡਾ ਇੱਕ ਵੀ ਕਿਰਦਾਰ ਰੱਜਿਆ ਪੁੱਜਿਆ ਨਹੀਂ, ਸਾਡੇ ਹਰ ਕਿਰਦਾਰ ਦੀ ਫੀਮ ਮੁੱਕੀ ਹੋਈ ਹੈ ਫਿਲਮ 'ਚ।
ਮਲੰਗ। ਚਲੋ, ਤੇ ਜਿੱਦਣ ਤੁਹਾਡਾ ਪ੍ਰੀਮੀਅਰ ਹੋਏਗਾ ਸ਼ਾਇਦ ਉਦਣ ਫੀਮ ਡੱਬੀਆਂ ਖਾਲੀ ਲੋਕ ਲੈ ਕੇ ਆਣੇ ਵੀ ਕੋਈ ਪਤਾ ਨਹੀਂ ਹੈਗਾ।
ਨਹੀਂ ਬਿਲਕੁਲ ਬਿਲਕੁਲ, ਬੜਾ ਮਤਲਬ ਬਸ ਡੱਬੀ ਡੱਬੀ ਸਾਡੀ ਖਾਲੀ ਹੈ।
ਇੰਟਰਸਟਿੰਗ ਹੈ,
ਉਮੀਦ ਕਰਦੇ ਹਾਂ ਵੀ ਆਪਾਂ ਪ੍ਰੀਮੀਅਰ ਵਾਲੇ ਦਿਨ ਵੀ ਅਤੇ ਉਸ ਤੋਂ ਬਾਅਦ ਵੀ ਉਨੱਤੀ ਅਗਸਤ ਤੀਹ ਨੂੰ ਇਕੱਤੀ ਨੂੰ ਥੀਏਟਰ ਭਰੇ ਰਹਿਣਗੇ, ਇਹ ਉਮੀਦ ਕਰਦਾ।
ਖਾਲੀ ਲੈ ਕੇ ਆਏ। ਹੂੰ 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 ਮਤਲਬ ਬੜਾ ਇੰਟਰਸਟਿੰਗ ਜਿਹਾ ਲੱਗਿਆ ਸਾਨੂੰ ਵੀ। ਚਲੋ ਮੈਂ ਵੀ ਆਇਆ, ਮੈਂ ਕਿਹਾ ਯਾਰ ਪੁੱਛੀਏ ਅਸੀਂ ਫੀਮ ਬਾਰੇ, ਫੀਮ ਦੇ ਚਰਚੇ ਆਏ ਬੜੇ ਹੈਗੇ ਨੇ।
ਜੀ ਜੀ ਬਿਲਕੁਲ ਬਿਲਕੁਲ। ਮੈਨੂੰ ਵੀ ਐਂ ਲੱਗਦਾ ਕਿ ਇੰਟਰਸਟਿੰਗ ਤੋਂ ਮੈਨੂੰ ਗੱਲ ਚੇਤੇ ਆਈ ਕਿ ਮੈਂ ਹਮੇਸ਼ਾ ਸੋਚਦਾ ਹੁੰਦਾ ਸੀ ਵੀ ਯਾਰ ਕਿੱਦਾਂ ਦੀ ਫਿਲਮ ਬਣਾਈ ਜਾਵੇ, ਅਤੇ ਉਹਦੇ 'ਚ ਅਕਸਰ ਮੇਰੇ ਦਿਮਾਗ 'ਚ ਨਾ ਇੱਕੋ ਹੀ ਗੱਲ ਆਉਂਦੀ ਹੁੰਦੀ ਸੀ ਕਿ ਵੀ ਫਿਲਮ ਉਹ ਬਣਾਓ ਜਿਹੜੀ ਫਿਲਮ ਤੁਸੀਂ ਆਪ ਜਾ ਕੇ ਦੇਖਣੀ ਚਾਹੁੰਦੇ ਹੋ, ਵੀ ਜਦੋਂ ਤੁਸੀਂ ਥੀਏਟਰ 'ਚ ਜਾਂਦੇ ਹੋ ਨਾ ਤੁਹਾਨੂੰ ਲੱਗਦਾ ਵੀ ਯਾਰ ਇੱਦਾਂ ਦੀ ਫਿਲਮ ਮੈਂ ਦੇਖਣੀ ਚਾਹੂੰਗਾ।
ਹੂੰ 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 ਹੂੰ
ਜਿੱਦਾਂ ਕੁਝ ਫਿਲਮਾਂ, ਮੈਂ ਨਾਮ ਨਹੀਂ ਲਊਂਗਾ, ਬਹੁਤ ਫਿਲਮਾਂ ਨੇ ਜਿਹੜੀਆਂ ਚੰਗੀਆਂ ਫਿਲਮਾਂ ਜਿਨ੍ਹਾਂ ਨੂੰ ਨਾ ਜਿਨ੍ਹਾਂ ਦਾ ਟ੍ਰੇਲਰ ਵੇਖ ਕੇ ਐਂ ਲੱਗਦਾ ਕਿ ਯਾਰ ਆਹ ਫਿਲਮ ਮੈਂ ਜਾ ਕੇ ਦੇਖੂੰਗਾ।
ਹੂੰ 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 ਬਿਲਕੁਲ।
ਸੋ ਮੈਂ ਕੋਸ਼ਿਸ਼ ਇਹੀ ਕਰਦਾ ਕਿ ਮੈਂ ਫਿਲਮ ਵੀ ਉਹੋ ਜਿਹੀ ਬਣਾਵਾਂ ਜਿਹੜੀ ਮੈਂ ਜਾ ਕੇ ਦੇਖਣਾ ਚਾਹਵਾਂ। ਮੈਨੂੰ ਇਹ ਤਾਂ ਨਹੀਂ ਪਤਾ ਕਿ ਬਾਕੀ ਜਣੇ ਬ- ਕਿੱਦਾਂ ਸੋਚਦੇ ਆ ਫਿਲਮ ਬਾਰੇ, ਇਹ ਹੈ ਕਿ ਇੱਦਾਂ ਦੀ ਫਿਲਮ ਕਿਸੇ ਹੋਰ ਨੇ ਬਣਾਈ ਹੁੰਦੀ ਨਾ ਇਹ ਫਿਲਮ ਤੇ ਮੈਂ ਜਾ ਕੇ ਜ਼ਰੂਰ ਵੇਖਦਾ, ਇਹ ਉੱਦਾਂ ਦੀ ਫਿਲਮ ਹੈ।
ਹੂੰ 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 ਬਿਲ ਬਿਲਕੁਲ, ਸਾਡੇ ਨਾਲ ਬਹੁਤ ਯੰਗ ਡਾਇਰੈਕਟਰ ਸਾਹਿਬ ਹੈਗੇ ਨੇ। ਅਸੀਂ ਚਲੋ ਚਾਹਾਂਗੇ ਹਰ ਕੋਈ ਫਿਲਮ ਦੇਖੇ, ਚਲੋ ਹੌਸਲੇ ਮਿਲਦੇ ਨੇ। ਜੇਕਰ ਇੰਡਸਟਰੀ ਗਰੋ ਕਰੇਗੀ ਤਾਂ ਅਜਿਹੇ ਨੌਜਵਾਨਾਂ ਨੂੰ ਜ਼ਰੂਰ ਅੱਗੇ ਹੋਰ ਨਵੀਂ ਨਵੀਂ ਫਿਲਮਾਂ ਕਰਨ ਦਾ ਮੌਕਾ ਵੀ ਮਿਲੇਗਾ। ਕੈਮਰਾ ਪਰਸਨ ਰਮੇਸ਼ ਦੇ ਨਾਲ ਸੰਦੀਪ ਕੰਬੋਜ, ਮੋਹਾਲੀ ਤੋਂ।